ਕੀ ਹਾਲ ਚਾਲ ਜੀ? Welcome ਆ ਤੁਹਾਡਾ, ਸਵਾਗਤ ਆ ਆਪਣੇ ਲਾਈਵ ਦੇ ਉੱਤੇ। ਹੋਰ ਕਿਵੇਂ ਆ ਸਿਹਤਾਂ? ਲਓ ਆਜੋ ਸਾਰੇ। ਬੜਾ ਧੰਨਵਾਦ ਵਾ ਜੀ ਤੁਹਾਡਾ ਤੇ ਸ਼ੁਕਰੀਆ, ਮਿਹਰਬਾਨੀ। ਤੇ ਜਦੋਂ ਵੀ ਜਿਹੜੇ ਵੀ ਵੀਰ ਆਪਣੇ ਨਾਲ ਜੁੜਦੇ ਆ, ਸੱਜਣ ਮਿੱਤਰ, ਤੇ ਜ਼ਰੂਰ ਲਾਈਕ ਜ਼ਰੂਰ ਕਰਿਆ ਕਰੋ ਲਾਈਵ ਨੂੰ ਤੇ ਚਲਦੇ ਚਲਦੇ ਲਾਈਵ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਲਓ, ਇਹ ਤੁਹਾਡਾ ਸਾਨੂੰ ਮੋਟੀਵੇਸ਼ਨ ਵਾ। ਸੋ ਬੜਾ ਤੁਹਾਡਾ ਧੰਨਵਾਦੀ ਆ ਤੇ ਕਮੈਂਟ ਵੀ ਜ਼ਰੂਰ ਜਾਇਆ ਕਰੋ ਜਾਂ ਧੰਨਵਾਦ ਹੀ ਲਿਖ ਦਿਆ ਕਰੋ, thank you ਲਿਖ ਦਿਆ ਕਰੋ। ਬਹੁਤ ਮਿਹਰਬਾਨੀ, ਸ਼ੁਕਰੀਆ। ਹੋਰ ਸੁਣਾਓ, ਕਿਵੇਂ ਆ ਸਿਹਤਾਂ? ਸਭ ਠੀਕ ਆ? ਪਰਮਾਤਮਾ ਕਰੇ ਸਭ ਤੰਦਰੁਸਤ ਹੋਵੋ ਤੇ ਇਹੀ ਦੁਆ ਮੰਗਦੇ ਆ ਪਰਮਾਤਮਾ ਕੋਲ ਆਪਣੀ ਸਾਰੀ YouTube family ਦੀ। ਸੋ ਬੜੀ ਮਿਹਰਬਾਨੀ, thank you ਤੁਹਾਡਾ। ਅੱਜ ਜਿੰਨੇ ਵੀ ਲਾਈਵ ਤੇ ਆਪਣੇ ਜੁੜਨਗੇ ਤੇ ਆਪਾਂ ਇਸੇ ਤਰੀਕੇ ਦੇ ਨਾਲ ਧੰਨਵਾਦ ਕਰਾਂਗੇ। ਲਓ, ਅੱਜ ਤੁਹਾਨੂੰ ਚੀਜ਼ ਦਿਖਾਲਦੇ ਆਂ ਵੀ ਗੁਰੂ ਰਵਿਦਾਸ ਜੀ ਦੇ ਗੁਰਪੁਰਬ ਦੇ ਕਾਰਡ ਜਿਹੜੇ ਆ ਉਹ ਹੋ ਗਏ ਆ ਵੰਡਣੇ ਚਾਲੂ ਤੇ ਆ ਅੱਜ ਕਾਰਡ ਦੇ ਕੇ ਗਏ ਆ। ਦੇਖੋ ਕਿੰਨਾ ਪਿਆਰਾ ਜਿਹੜਾ ਕਾਰਡ ਦੇ ਕੇ ਗਏ ਆ ਤੇ ਵਿੱਚ ਵੀ ਇਹਨੂੰ ਖੋਲ੍ਹ ਕੇ ਦੇਖਦੇ ਵੀ ਵਿੱਚ ਇਹਦੇ ਕੀ ਲਿਖਿਆ ਆ। ਲਓ ਜੀ, ਵਿੱਚ ਆ ਆ ਜੀ, ਠੀਕ ਹੈ ਜੀ। ਤੇ ਜੇ ਆਪਾਂ ਇੱਦਾਂ ਨਹੀਂ ਇਹ ਪੜ੍ਹ ਹੋਣਾ ਹੈਗਾ, ਇਹ ਇੱਦਾਂ ਪੜ੍ਹ ਹੋਊਗਾ। ਜੇ ਮੂਹਰਲਾ ਕੈਮਰਾ ਚਲਾਵਾਂਗੇ ਫੇਰ ਸਹੀ ਲੱਗਣਾ ਇਹਨੂੰ। ਤੇ ਇਹ ਦੇਖੋ, ਵਿੱਚ ਇਹ ਆਰਤੀ ਲਿਖੀ।